ਹਾਂਜੀ ਦੋਸਤੋ, ਵੱਧ ਤੋਂ ਵੱਧ ਸਾਈਕਲ ਚਲਾਓ, ਆਪਣੀ ਸਿਹਤ ਤੇ ਦੇਸ਼ ਬਚਾਓ ਦੇ ਤਹਿਤ ਅੱਜ ਤੁਹਾਨੂੰ ਲੈ ਚੱਲਦੇ ਹਾਂ ਸੰਸਾਰ ਦਾ ਸਭ ਤੋਂ ਵੱਡਾ ਖੰਡਾ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ, ਜਿਸ ਦਾ ਪਹਿਲਾ ਨਾਂ ਕਦੇ ਖਦਰਾਣਾ ਹੋਇਆ ਕਰਦਾ ਸੀ। ਅੱਜ ਅਸੀਂ ਤੁਹਾਨੂੰ ਦਿਖਾਣੇ ਆ ਮੁਕਤੇ ਮੀਨਾਰ, ਜੋ ਕਿ ਦੋ ਹਜ਼ਾਰ ਛੇ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਸ੍ਰੀ ਮੁਕਤਸਰ ਸਾਹਿਬ ਵਿਖੇ ਬਣਾਇਆ ਗਿਆ ਸੀ। ਇਹ ਜੋ ਮੁਕਤੇ ਮੀਨਾਰ ਹੈ, ਇਹ ਚਾਲੀ ਮੁਕਤਿਆਂ ਦੀ ਯਾਦ ਵਿੱਚ ਤਿਆਰ ਕੀਤਾ ਗਿਆ ਹੈ। ਬਹੁਤ ਹੀ ਖੂਬਸੂਰਤ, ਜੋ ਕੋਟਕਪੂਰਾ ਰੋਡ ਤੋਂ ਬਠਿੰਡਾ ਰੋਡ ਬਾਈਪਾਸ ਨੂੰ ਮਿਲਾਉਂਦੇ ਬਾਈਪਾਸ ਦੇ ਉੱਪਰ ਸਥਿਤ ਹੈ। ਆਓ ਤੁਹਾਨੂੰ ਇਸ ਦਾ ਝਾਕਾ ਦਿਵਾਉਂਦੇ ਹਾਂ ਮੁਕੰਮਲ। ਮੁਕਤੇ ਮੀਨਾਰ ਸ੍ਰੀ ਮੁਕਤਸਰ ਸਾਹਿਬ, ਦੁਨੀਆ ਦਾ ਸਭ ਤੋਂ ਵੱਡਾ ਖੰਡਾ ਸਾਹਿਬ ਮੁਕਤੇ ਮੀਨਾਰ। ਲਓ ਵੀ ਦੋਸਤੋ, ਦਰਸ਼ਨ ਕਰੋ ਤੇ ਇਸ ਦੀ ਹਿਸਟਰੀ ਵੀ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ ਕਿ ਇਹ ਜੋ ਸੰਸਾਰ ਦਾ ਸਭ ਤੋਂ ਵੱਡਾ ਖੰਡਾ, ਜਿਸ ਦੇ ਉੱਪਰ ਚਾਲੀ ਮੁਕਤਿਆਂ ਦੇ ਨਾਂ ਅਤੇ ਜੋ ਉਹਨਾਂ ਦੀ ਯਾਦ ਨੂੰ ਦਰਸਾਉਂਦੇ ਇਹ ਚਾਲੀ ਕੜੇ ਆਸੇ-ਪਾਸੇ ਖੰਡੇ ਦੇ ਪਾਸੇ ਬਣੇ ਹਨ। ਤਾਂ ਪਹਿਲਾਂ ਮੁਕਤੇ ਮੀਨਾਰ ਦਾ ਜੋ ਹਿਸਟਰੀ ਹੈ, ਤੁਸੀਂ ਉਸ ਨੂੰ ਪੜ੍ਹੋ। ਦੋਸਤੋ, ਸ੍ਰੀ ਮੁਕਤਸਰ ਸਾਹਿਬ ਦਾ ਪਹਿਲਾ ਨਾਂ ਖਦਰਾਣੇ ਦੀ ਢਾਬ ਸੀ। ਇਸ ਇੱਕ ਛੋਟਾ ਜਿਹਾ ਪਿੰਡ ਜਿੱਥੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਅੰਤਿਮ ਲੜਾਈ ਮੁਗਲਾਂ ਦੇ ਨਾਲ ਲੜੀ ਸੀ। ਤਾਂ ਜੋ ਚਾਲੀ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੁਰਾਣੀਆਂ ਜੰਗਾਂ ਦੇ ਵਿੱਚ ਬੇਦਾਵਾ ਲਿਖ ਕੇ ਬੇਮੁਖ ਹੋ ਕੇ ਆ ਗਏ ਸਨ, ਤਾਂ ਉਹ ਇਸ ਜੰਗ ਵਿੱਚ ਦੁਬਾਰਾ ਦਸ਼ਮੇਸ਼ ਪਿਤਾ ਜੀ ਦੇ ਨਾਲ ਇਸ ਜੰਗ ਵਿੱਚ ਆ ਕੇ ਲੜੇ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਵਿੱਚੋਂ ਜੋ ਭਾਈ ਮਹਾਂ ਸਿੰਘ, ਜੋ ਉਸ ਦੇ ਜਥੇ ਦੇ ਜਰਨੈਲ ਸੀ, ਉਹਨਾਂ ਨੇ ਵੀ ਆਪਣੀ ਸ਼ਹੀਦੀ ਪ੍ਰਾਪਤ ਕੀਤੀ। ਅਤੇ ਜਦੋਂ ਉਹ ਬਿਲਕੁਲ ਆਖਰੀ ਸਾਹਾਂ 'ਤੇ ਸੀ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਾ ਸਿਰ ਆਪਣੀ ਝੋਲੀ ਵਿੱਚ ਰੱਖ ਕੇ ਉਹਨਾਂ ਨੂੰ ਕਿਹਾ ਕਿ ਮੰਗੋ ਮਹਾਂ ਸਿੰਘ ਜੀ, ਕੀ ਮੰਗਦੇ ਹੋ? ਤਾਂ ਉਦੋਂ ਭਾਈ ਮਾਘ ਸਿੰਘ ਜੀ ਨੇ ਆਪਣੇ ਗੀਝੇ ਵਿੱਚੋਂ ਉਹ ਬੇਦਾਵਾ ਕੱਢ ਕੇ ਸਾਹਿਬ ਜੀ ਨੂੰ ਉਹ ਖਤਮ ਕਰਨ ਦੀ ਅਰਦਾਸ ਕੀਤੀ। ਤਾਂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਨੇ ਆਪਣੇ ਗੀਝੇ ਵਿੱਚੋਂ ਉਹ ਲਿਖਿਆ ਸਿੰਘਾਂ ਦਾ ਜੋ ਬੇਦਾਵਾ ਸੀ ਵੀ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਤਾਂ ਉਸ ਦੇ ਤਹਿਤ ਗੁਰੂ ਸਾਹਿਬ ਨੇ ਉਹਨਾਂ ਚਾਲੀ ਜੋ ਸ਼ਹੀਦ ਯੋਧੇ ਸਿੱਖ ਉਹਨਾਂ ਨੂੰ ਮੁਕਤ ਕਰਕੇ ਮੁਕਤ ਕੀਤਾ। ਖਿਦਰਾਨਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ, ਹੋਏ ਇਹ ਸਾਬਤ ਜੂਝੇ ਜਬ ਬੜੋ ਮਰਤਬੋ ਲੀਨ। ਇੱਕ ਵਾਰ ਫੇਰ ਇਸ ਜੋ ਮੁਕਤੇ ਮੀਨਾਰ ਦਾ ਇਤਿਹਾਸ ਤੁਸੀਂ ਦੇਖੋ, ਇਹ ਪੰਜਾਬ ਸਰਕਾਰ ਦਾ ਉਸ ਸਮੇਂ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਸ੍ਰੀ ਮੁਕਤਸਰ ਸਾਹਿਬ ਦੇ ਛੋਟੇ ਜਿਹੇ ਸ਼ਹਿਰ ਨੂੰ ਐਡੀ ਵੱਡੀ ਯਾਦਗਾਰ ਬਣਾ ਕੇ ਦਿੱਤੀ ਹੈ। ਪਰ ਹੁਣ ਇਹ ਦੇਖਭਾਲ ਦੇ ਘਾਟ ਕਾਰਨ ਦਿਨੋਂ ਦਿਨ ਖਰਾਬ ਹੋ ਰਹੀ ਹੈ। ਸੋ ਸਾਨੂੰ ਸਾਰੇ ਪੰਜਾਬੀਆਂ ਨੂੰ ਇਹੋ ਜਿਹੀਆਂ ਜੋ ਯਾਦਗਾਰਾਂ ਹੈ ਉਹ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਹਨ। ਸਾਰੇ ਸਮੂਹ ਪੰਜਾਬੀਆਂ ਨੂੰ ਇਸ ਤਰ੍ਹਾਂ ਦੀਆਂ ਜੋ ਯਾਦਗਾਰਾਂ ਹੈ ਉਹਨਾਂ ਦੀ ਸਫਾਈ ਅਤੇ ਰੱਖ ਰਖਾਅ ਦਾ ਜੋ ਜ਼ਿੰਮੇਵਾਰੀ ਹੈ ਉਹ ਸਿੱਖ ਸੰਗਤਾਂ ਨੂੰ ਕਰਨੀ ਚਾਹੀਦੀ ਹੈ, ਤਾਂ ਜੋ ਅਸੀਂ ਆਉਣ ਵਾਲੇ ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਸਿੱਖਾਂ ਪੀੜ੍ਹੀਆਂ ਨੂੰ ਅਸੀਂ ਇਹ ਦੱਸ ਸਕੀਏ ਕਿ ਸਾਡੇ ਜੋ ਪੁਰਾਣੇ ਪੂਰਵਜ ਆ ਉਹ ਕਿਸ ਤਰ੍ਹਾਂ ਆਪਣੇ ਧਰਮ ਦੀ ਆਣ ਮਾਨ ਸ਼ਾਨ ਸਿੱਖੀ ਨੂੰ ਬਚਾਉਂਦਿਆਂ ਹੋਇਆਂ ਜੋ ਉਹਨਾਂ ਨੇ ਆਪਦੀਆਂ ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ, ਉਹ ਇੱਕ ਲਾਸਾਨੀ ਆ, ਉਹਨਾਂ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ। ਸਿੱਖ ਕੌਮ ਦਾ ਜੋ ਇਤਿਹਾਸ ਬਹੁਤ ਵੱਡਾ ਅਤੇ ਗੌਰਵਮਈ ਇਤਿਹਾਸ ਹੈ। ਇਹ ਆਸੇ-ਪਾਸੇ ਬਹੁਤ ਹੀ ਸੁੰਦਰ ਦਰਖਤ ਲਗਾਏ ਹੋਏ ਹਨ, ਹਵਾਦਾਰ ਦਰਖਤ ਹਨ। ਸੂਰਜ ਹਲਕਾ ਹਲਕਾ ਛਿਪ ਰਿਹਾ ਹੈ।
ਤੇ ਇਹ ਜੋ ਮੁਕਤੇ ਮੀਨਾਰ ਪਾਰਕ ਹੈ, ਇਸ ਵਿੱਚ ਸਵੇਰੇ ਸ਼ਾਮ ਲੋਕ ਸ਼ਹਿਰ ਦੇ ਆਸੇ-ਪਾਸੇ ਪਿੰਡਾਂ ਦੇ ਸੈਰ ਕਰਨ ਆਉਂਦੇ ਹਨ। ਤੇ ਇਹ ਆਸੇ-ਪਾਸੇ ਕੀ ਪੰਜਾਬ ਵਿੱਚ ਹੀ ਇਹ ਜੋ ਮੁਕਤੇ ਮੀਨਾਰ ਆ, ਬਹੁਤ ਮਸ਼ਹੂਰ ਹੈ। ਇੱਕ ਵਾਰ ਫਿਰ ਦਰਸ਼ਨ ਕਰੋ ਸੰਸਾਰ ਦਾ ਸਭ ਤੋਂ ਵੱਡਾ ਖੰਡਾ, ਜਿਸ ਦੇ ਆਸੇ ਚਾਲੀ ਕੜੇ ਜੋ ਚਾਲੀ ਮੁਕਤਿਆਂ ਦੇ ਨਾਂ ਤੇ ਇਸ ਉੱਪਰ ਬਣਾਏ ਗਏ ਹਨ। ਆਸੇ-ਪਾਸੇ ਬਹੁਤ ਜ਼ਿਆਦਾ ਗਰੀਨਰੀ ਆ, ਨਿਰੀ ਕੁਦਰਤ ਹੀ ਕੁਦਰਤ ਆ। ਆਕਸੀਜਨ ਦੀ ਲੇਅਰ ਬਹੁਤ ਰਿਚ ਹੈ ਇੱਥੇ। ਲੰਮੇ ਲੰਮੇ ਸਾਹ ਲਈਏ, ਸਵੇਰੇ ਸ਼ਾਮ ਸੈਰ ਕਰਨ ਦਾ ਬਹੁਤ ਆਨੰਦ ਆਉਂਦਾ ਹੈ। ਕਈ ਫਲ ਦੇ ਦਰਖਤ ਵੀ ਲੱਗੇ ਹੋਏ ਹਨ, ਫੁੱਲਾਂ ਦੇ ਦਰਖਤ ਤਾਂ ਇੱਥੇ ਅਥਾਹ ਹੀ ਲੱਗੇ ਹਨ। ਇੱਕ ਵਾਰ ਫੇਰ ਆਪ ਜੀ ਨੂੰ ਸੰਸਾਰ ਦਾ ਸਭ ਤੋਂ ਵੱਡਾ ਖੰਡਾ ਦਿਖਾਉਂਦੇ ਹੋਏ ਅੱਜ ਦੀ ਜੋ ਇਹ ਸਾਈਕਲ ਯਾਤਰਾ ਹੈ, ਇੱਥੇ ਪੂਰੀ ਕਰਦੇ ਹਾਂ। ਉਮੀਦ ਆਪ ਜੀ ਨੂੰ ਸੰਸਾਰ ਦਾ ਸਭ ਤੋਂ ਵੱਡਾ ਖੰਡਾ ਮੁਕਤੇ ਮੀਨਾਰ ਪਸੰਦ ਆਇਆ ਹੋਊਗਾ। ਆਪ ਜੀ ਨੇ ਦਰਸ਼ਨ ਕਰਕੇ ਬਹੁਤ ਆਨੰਦ ਉਠਾਇਆ ਹੋਵੇਗਾ। ਇੱਕ ਵਾਰ ਫੇਰ ਵੱਧ ਤੋਂ ਵੱਧ ਸਾਈਕਲ ਚਲਾਓ, ਆਪਣੀ ਸਿਹਤ ਤੇ ਦੇਸ਼ ਬਚਾਓ ਤੇ ਸਲੋਗਨ ਦੇ ਤਹਿਤ ਤੁਹਾਡਾ ਛੋਟਾ ਵੀਰ ਹੈਰੀ ਹਰਭਗਵਾਨ ਸ੍ਰੀ ਮੁਕਤਸਰ ਸਾਹਿਬ ਤੋਂ। ਕਿਰਪਾ ਕਰਕੇ ਸਾਡਾ ਚੈਨਲ ਹੈ SUNRISE Way for good health ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ।